ਤਰਨਤਾਰਨ ਮਰਡਰ ਦੇ ਵਿੱਚ ਪਾਕ ਗੈਂਗਸਟਰ ਸ਼ਹਿਜਾਦ ਭੱਟੀ ਦੀ ਐਂਟਰੀ ਹੋ ਗਈ ਹੈ। ਗੈਂਗਸਟਰ ਸ਼ਹਿਜਾਦ ਭੱਟੀ ਨੇ ਸੋਸ਼ਲ ਮੀਡੀਆ ਤੇ ਇੱਕ ਬਕਾਇਦਾ ਪੋਸਟ ਪਾਈ। ਆਪਣੀ ਪੋਸਟ ਵਿੱਚ ਮਹਿਕ ਪੰਡੋਰੀ ਦਾ ਉਸਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ। ਡੋਨੀ ਬੱਲ ਤੇ ਮੈਂ ਅਸੀਂ ਦੋਵੇਂ ਭਰਾ ਹਾਂ। ਸ਼ਹਿਜਾਦ ਭੱਟੀ ਦੇ ਵੱਲੋਂ ਪੋਸਟ ਵਿੱਚ ਕਿਹਾ ਗਿਆ ਕਿ ਡੋਨੀ ਬੱਲ ਤੇ ਮੈਂ ਅਸੀਂ ਦੋਵੇਂ ਭਰਾ ਹਾਂ। ਮਹਿਕ ਪੰਡੋਰੀ ਦੇ ਨਾਲ ਕੁੱਟਮਾਰ ਕਰਨ ਵਾਲਿਆਂ ਦਾ ਵੀ ਇਹੀ ਹਾਲ ਹੋਵੇਗਾ। ਰੈਪਰ ਜਸ ਧਾਲੀਵਾਲ ਤੇ ਸੁਲਤਾਨ ਨੂੰ ਧਮਕੀ ਦਿੱਤੀ ਹੈ। ਡੈਮੋ ਤੁਹਾਨੂੰ ਮਿਲ ਗਿਆ, ਜੋ-ਜੋ ਮਹਿਕ ਪੰਡੋਰੀ ਦੇ ਘਰ ਗਏ, ਤਿਆਰ ਰਹੋ। ਇਹ ਸਿੱਧੀ ਸਿੱਧੀ ਧਮਕੀ ਦੇ ਰਿਹਾ ਹੈ ਸ਼ਹਿਜਾਦ ਭੱਟੀ। ਸਾਰਾ ਕੁਝ ਕਰ ਲੈਂਦੇ ਆ ਪਰ ਪੱਗ ਤੇ ਕੇਸਾਂ ਦੀ ਬੇਅਦਬੀ ਨਾ ਨਹੀਂ ਕਰਦੇ। ਪੰਡੋਰੀ ਦੀ ਕੁੱਟਮਾਰ ਕਰਨ ਵਾਲੇ ਦੇ ਦੋਸਤ ਦਾ ਕਤਲ ਹੋਇਆ ਸੀ। ਦੱਸਦੇ ਕਿ ਤਰਨਤਾਰਨ ਦੇ ਕੈਰੋਂ ਪਿੰਡ ਦੇ ਵਿੱਚ ਸੋਮਵਾਰ ਸ਼ਾਮ ਨੂੰ ਦੋ ਗੁੱਟਾਂ ਦੇ ਵਿਚਕਾਰ ਅੰਨੇਵਾਹ ਫਾਇਰਿੰਗ ਹੋਈ ਤੇ ਇਸ ਗੋਲੀਬਾਰੀ ਦੇ ਵਿੱਚ ਕਰਮੂਵਾਲਾ ਪਿੰਡ ਦਾ ਸਮਰਪ੍ਰੀਤ ਸਿੰਘ ਮੌਕੇ ਤੇ ਹੀ ਮਾਰਿਆ ਗਿਆ, ਜਦਕਿ ਮਰਹਾਣਾ ਪਿੰਡ ਦਾ ਸੌਰਵ ਸਿੰਘ ਗੰਭੀਰ ਜ਼ਖਮੀ ਹੋ ਗਿਆ, ਪਰ ਇਲਾਜ ਦੇ ਦੌਰਾਨ ਉਸ ਦੀ ਵੀ ਮੌਤ ਹੋ ਗਈ। ਪੂਰਾ ਮਾਮਲਾ ਸੋਸ਼ਲ ਮੀਡੀਆ ਇਨਫਲੂਐਂਸਰ ਮਹਿਕ ਪੰਡੋਰੀ ਤੇ ਜਸ ਧਾਲੀਵਾਲ ਦੇ ਵਿਚਾਲੇ ਚੱਲ ਰਹੇ ਵਿਵਾਦ ਦਾ ਹੈ। ਮਹਿਕ ਪੰਡੋਰੀ ਦੇ ਵੱਲੋਂ ਇੱਕ ਪੋਸਟ ਸ਼ੇਅਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੀ ਕੁੱਟਮਾਰ ਕਰ ਵੀਡੀਓ ਵਾਇਰਲ ਕੀਤੀ ਗਈ ਤੇ ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਦੋ ਕਤਲ ਹੋ ਜਾਂਦੇ ਨੇ। ਇਸ ਘਟਨਾ ਤੋਂ ਬਾਅਦ ਗੋਪੀ ਘਣਸ਼ਾਮਪੁਰੀਆ ਗੈਂਗ ਤੇ ਉਸ ਦੇ ਸਾਥੀ ਇੱਕ ਪੋਸਟ ਪਾ ਕੇ ਕਤਲ ਦੀ ਜ਼ਿੰਮੇਵਾਰੀ ਲੈਂਦੇ ਨੇ ਤੇ ਮਾਮਲਾ ਲਗਾਤਾਰ ਹੁਣ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਇਸੇ ਪੂਰੇ ਮਾਮਲੇ ਦੇ ਵਿੱਚ ਹੁਣ ਪਾਕਿਸਤਾਨ ਦੇ ਗੈਂਗਸਟਰ ਸ਼ਹਿਜਾਦ ਭੱਟੀ ਦੀ ਐਂਟਰੀ ਹੋਈ ਹੈ। ਗੈਂਗਸਟਰ ਸ਼ਹਿਜਾਦ ਭੱਟੀ ਨੇ ਬਕਾਇਦਾ ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ ਤਾਂ ਉਸ ਦੇ ਵੱਲੋਂ ਸਿੱਧੀ ਧਮਕੀ ਦਿੱਤੀ ਗਈ ਹੈ ਕਿ ਮਹਿਕ ਪੰਡੋਰੀ ਦੇ ਨਾਲ ਕੁੱਟਮਾਰ ਕਰਨ ਵਾਲਿਆਂ ਦਾ ਵੀ ਇਹੀ ਹਾਲ ਹੋਵੇਗਾ।
ਅੱਛਾ ਜੀ, ਸਭ ਤੋਂ ਪਹਿਲੇ ਮੈਂ ਇੱਕ ਗੱਲ ਤੁਹਾਨੂੰ ਦੱਸ ਦਿਆਂ ਕਿ ਡੋਨੀ ਭਾਈ ਤੇ ਮੈਂ ਸ਼ਹਿਜ਼ਾਦ ਭੱਟੀ ਅਸੀਂ ਦੋਵੇਂ ਭਰਾ ਵਾਂ। ਕੁਝ ਲੋਕਾਂ ਨੂੰ ਪਹਿਲਾਂ ਪਤਾ ਸੀ, ਲੇਕਿਨ ਅੱਜ ਮੈਂ ਵਾਜ਼ਿਆ ਦੱਸਦਾ ਪਿਆ ਵਾਂ। ਬਾਕੀ ਮਹਿਕ ਪੰਡੋਰੀ ਦੇ ਨਾਲ ਜੋ ਅੱਜ ਹੋਇਆ ਉਹ ਸਾਰਿਆਂ ਨੇ ਵੇਖਿਆ ਤੇ ਜਿਨ੍ਹਾਂ ਨੇ ਕੀਤਾ ਉਹਨਾਂ ਵਾਸਤੇ ਛੋਟਾ ਜਿਹਾ ਸਾਡਾ ਮੈਸੇਜ ਇੱਕ ਕਿ ਡੈਮੋ ਤੁਹਾਨੂੰ ਮਿਲ ਗਿਆ, ਬਾਕੀ ਜਿਹੜੇ ਜਿਹੜੇ ਉਹਦੇ ਘਰੇ ਗਏ ਸੋ ਉਹ ਵੀ ਆਪਣਾ ਤਿਆਰ ਰਹੋ। ਠੀਕ ਹੋ ਗਿਆ। ਉਹਦੀ ਵਜ੍ਹਾ ਕੀ ਏ? ਤੁਸੀਂ ਇੱਕ ਸਰਦਾਰ ਨੂੰ ਨੰਗਾ ਕੀਤਾ ਜੇ, ਉਹਦੇ ਕੱਪੜੇ ਲਾਹੇ ਜੇ, ਠੀਕ ਹੈ, ਉਹਦੀ ਪੱਗ ਦੇ ਨਾਲ ਤੁਸੀਂ ਜੋ ਕੀਤਾ ਜੇ ਤੁਹਾਨੂੰ ਵੀ ਪਤਾ ਹੈ। ਸਾਰਾ ਕੁਝ ਕਰ ਲੈਂਦੇ, ਲੇਕਿਨ ਕੇਸਰ ਨੂੰ ਜਿਹੜਾ ਨਾ ਤੁਸੀਂ ਪੱਗ ਨੂੰ ਨਾ ਐਵੇਂ ਕਰਦੇ, ਠੀਕ ਹੈ। ਤੇ ਜਿੱਥੇ ਤੱਕ ਤੁਹਾਡੇ ਕੋਲ ਭੱਜ ਹੁੰਦਾ ਨਾ, ਉਹ ਭੱਜ ਲਓ। ਮੇਰਾ ਤੇ ਡੋਨੀ ਭਾਈ ਦਾ ਨਾ ਤੁਹਾਨੂੰ ਦੋਵਾਂ ਦਾ ਮੈਸੇਜ ਹੈ। ਜੇ ਤੁਹਾਡੇ ਕੋਲੋਂ ਕੋਈ ਗੈਂਗਸਟਰ ਲਿਆਂਦਾ ਜਾਂਦਾ ਨਾ, ਤਾਂ ਉਹ ਵੀ ਲਿਆ ਆਇਆ ਜੇ। ਐਡੇ ਵੱਡੇ ਤੁਸੀਂ ਗੈਂਗਸਟਰ ਬਣੇ ਫਿਰਦੇ ਜੇ, ਇੱਕ ਮਾਜ਼ੂਰ ਬੱਚੇ ਨੂੰ, ਛੋਟੇ ਜਿਹੇ ਨੂੰ ਜਾ ਕੇ ਤੁਸੀਂ ਉਹਦੇ ਘਰ ਦੇ ਵਿੱਚ ਪੰਦਰਾਂ ਜਣੇ ਵੜ ਕੇ ਮਾਰਦੇ ਪਏ ਜੇ, ਉਹਨੂੰ ਨੰਗਾ ਕਰਦੇ ਪਏ, ਸ਼ਰਮ ਨਹੀਂ ਆਈ ਤੁਹਾਡੇ ਨੂੰ? ਤਾਂ ਤੁਸੀਂ ਡੁੱਬ ਕੇ ਨਹੀਂ ਮਰੇ ਹੋ ਬਗੈਰਤੋ? ਐਡੇ ਵੱਡੇ ਤੁਸੀਂ ਗੈਂਗਸਟਰ ਬਣੇ ਫਿਰਦੇ ਹੋ। ਹੁਣ ਆਓ ਨਾ, ਹੁਣ ਤੁਹਾਡੇ ਅਸੀਂ ਤੁਹਾਡੀ ਗੈਂਗਸਟਰੀ ਕੱਢਾਂਗੇ, ਠੀਕ ਹੈ। ਜੋ ਮਰਜ਼ੀ ਕਰ ਲੈਂਦੇ, ਇੱਕ ਤੁਸੀਂ ਪੰਜਾਬੀ ਸਰਦਾਰ ਨੂੰ ਨੰਗਾ ਨਾ ਕਰਦੇ ਤੇ ਦੂਸਰਾ ਉਹਦੀ ਪੱਗ ਨੂੰ ਹੱਥ ਨਾ ਲਾਉਂਦੇ। ਇਹ ਦੋ ਕੰਮ ਤੁਸੀਂ ਬੜੇ ਗਲਤ ਕਰ ਬੈਠੇ ਜੇ। ਤੇ ਡੈਮੋ ਮਿਲ ਗਿਆ, ਭੱਜੋ ਜਿੱਥੇ ਤੱਕ ਤੁਹਾਡੇ ਕੋਲ।
ਆ ਬਿਲਕੁਲ ਆ ਰਾਜੀਨਾਮੇ ਦੀ ਵੀਡੀਓ ਜਿਹੜੀ ਸੀ ਸਾਹਮਣੇ ਆ ਚੁੱਕੀ ਸੀ। ਜਿਹੜਾ ਜਸ ਧਾਲੀਵਾਲ ਦੱਸਿਆ ਜਾ ਰਿਹਾ ਸੀ, ਇਸ ਮੁੰਡੇ ਵੱਲੋਂ ਉੱਥੇ ਜਾਇਆ ਜਾਂਦਾ ਹੈ ਤੇ ਰਾਜੀਨਾਮੇ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਔਰ ਮਹਿਕ ਪੰਡੋਰੀ ਵੱਲੋਂ ਹੀ ਇਹ ਵੀਡੀਓ ਬਣਾਈ ਜਾਂਦੀ ਹੈ। ਉਸ ਤੋਂ ਬਾਅਦ ਇਹ ਸਾਰਾ ਮੈਟਰ ਵੱਧਦਾ ਚਲਿਆ ਜਾਂਦਾ ਹੈ। ਦਸਤਾਰ ਨੂੰ ਲੈ ਕੇ ਵੀ ਉਹ ਜਲਦੀ ਮਾਫੀ ਮੰਗਣ ਨੂੰ ਜਾ ਰਹੇ ਸੀ ਕਿ ਅਸੀਂ ਇਸ ਸੰਬੰਧੀ ਵੀ ਮਾਫੀ ਮੰਗ ਲਾਂਗੇ, ਜਿਹੜੇ ਮੁੰਡਿਆਂ ਨਾਲ ਗੱਲਬਾਤ ਹੋਈ। ਹੁਣ ਜਿਹੜੀ ਹੈ ਜਦੋਂ ਮਰਡਰ ਹੁੰਦੇ ਨੇ, ਉਸ ਤੋਂ ਬਾਅਦ ਪ੍ਰਭ ਦਾਸੂਵਾਲ ਤੇ ਡੋਨੀ ਵੱਲ ਵੱਲੋਂ ਜਿਹੜੀ ਆ ਪੋਸਟਾਂ ਪਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਜਿਹੜੀ ਹੈ ਸ਼ਹਿਜਾਦ ਭੱਟੀ, ਜਿਹੜਾ ਪਾਕਿਸਤਾਨ ਦਾ ਡੋਨ ਹੈ, ਉਸ ਦੀ ਐਂਟਰੀ ਹੁੰਦੀ ਹੈ ਤੇ ਉਹਨਾਂ ਵੱਲੋਂ ਕਿਹਾ ਉਹ ਜਿਹੜੀ ਵੀਡੀਓ ਆਡੀਓ ਜਿਹੜੀ ਮੈਸੇਜ ਦਿੱਤਾ ਜਾਂਦਾ, ਜਿਸ ਦੇ ਵਿੱਚ ਦੱਸਿਆ ਜਾਂਦਾ ਕਿ ਜਿਹੜਾ ਸ਼ਹਿਜਾਦ ਭੱਟੀ ਉਹ ਆਪਣੇ ਵੱਲੋਂ ਦੱਸਦਾ ਕਿ ਡੋਨੀ ਬੱਲ ਮੇਰਾ ਦੋਸਤ ਹੈ ਔਰ ਇਹਨਾਂ ਨੇ ਮਹਿਕ ਪੰਡੋਰੀ ਨੂੰ ਕੁੱਟ ਕੇ ਚੰਗਾ ਨਹੀਂ ਕੀਤਾ। ਹਾਲਾ ਹਾਲਾਂਕਿ ਮਹਿਕ ਪੰਡੋਰੀ ਦੀ ਵੀ ਗੱਲਬਾਤ ਜਿਹੜੀ ਸ਼ਹਿਜਾਦ ਭੱਟੀ ਨਾਲ ਹੁੰਦੀ ਸੀ, ਉਸ ਨੂੰ ਲੈ ਕੇ ਹੁਣ ਪੁਲਿਸ ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕਰ ਰਹੀ ਹੈ। ਇਸ ਮਾਮਲੇ ਦੇ ਵਿੱਚ ਹੁਣ ਤੱਕ ਜਿਹੜੇ ਨੇ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ, ਚਾਰ ਯੁਵਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਸੱਤ ਤੋਂ ਅੱਠ ਬੰਦਿਆਂ ਤੇ ਕਈ ਅਨਨੋਨ ਬੰਦਿਆਂ ਤੇ ਮਾਮਲਾ ਦਰਜ ਹੁੰਦਾ ਹੈ। ਹੁਣ।